ਤੇਰੇ ਸ਼ਹਿਰ
ਮੈਂ ਆਊਂ, ਤੇਰੀ ਨਾਤ ਪੜ੍ਹਦੇ ਪੜ੍ਹਦੇ ਤੇਰੇ ਸ਼ਹਿਰ ਮੈਂ ਆਊਂ, ਤੇਰੀ ਨਾਤ ਪੜ੍ਹਦੇ ਪੜ੍ਹਦੇ।
ਕਮਲੀ ਵਾਲੇ ਜੇ ਹੋਇਆ ਨਾ ਤੇਰਾ ਕਰਮ,
ਕਮਲੀ ਵਾਲੇ ਜੇ ਹੋਇਆ ਨਾ ਤੇਰਾ ਕਰਮ,
ਕਮਲੀ ਵਾਲੇ ਜੇ ਹੋਇਆ ਨਾ ਤੇਰਾ ਕਰਮ, ਗਮ ਜੁਦਾਈਆਂ ਦੇ ਮੈਨੂੰ ਜਲਾ ਦੇਣਗੇ। ਆਹਾ,
ਮੈਨੂੰ ਜਲਾ ਦੇਣਗੇ।
ਗਮ ਸ਼ਹਿਰ ਮੇ ਮੈਂ ਆਊਂ,
ਤੇਰੇ ਸ਼ਹਿਰ ਮੇ ਮੈਂ ਆਊਂ, ਤੇਰੇ ਸ਼ਹਿਰ ਦੀਆਂ ਗਲੀਆਂ ਹੋਵਣ,
ਸਾਡਾ ਹੋਵੇ ਹਾਲ ਫਕੀਰਾਂ ਦਾ,
ਸਾਡਾ ਹੋਵੇ ਹਾਲ ਫਕੀਰਾਂ ਦਾ, ਸਾਡਾ ਹੋਵੇ ਹਾਲ ਫਕੀਰਾਂ ਦਾ, ਸਾਡਾ ਹੋਵੇ ਹਾਲ ਫਕੀਰਾਂ ਦਾ।
अमीरी में तेरी फकीरी के सदके,
अमीरी में तेरी फकीरी के सदके,
मैं हूँ फकीर तेरा फकीर,
मैं हूँ फकीर तेरा फकीर, हाँ तेरा फकीर।
दर्द तेरा सकून दिल,
दर्द तेरा सकून।
बस तेरे शहर में
मैं आऊं, तेरी नात पढ़ते पढ़ते तेरे शहर,
नात पढ़ते पढ़ते तेरे शहर में मैं आऊं,
ਤੇਰੀ ਨਾਤ ਪੜ੍ਹਦੇ ਪੜ੍ਹਦੇ। ਨੇ ਵੀ ਆਖਿਆ ਤੇ ਨੌਸ਼ਾ ਨੇ ਵੀ ਆਖਿਆ।
ਸਰਦਾਰ ਮੀਰਾ ਨੇ ਵੀ ਆਖਿਆ ਤੇ ਨੌਸ਼ਾ ਨੇ ਵੀ ਆਖਿਆ। ਕਿਆ ਇਹ ਮੀਰਾ ਅਲੀ ਅਲੀ ਹੁੰਦੀ ਰਹਿਣੀ ਏ।
ਸੋਹਣਿਆ ਵੇ ਅਲੀ ਅਲੀ ਹੁੰਦੀ ਰਹਿਣੀ ਏ।
ਹਸਨ ਤੇ ਹੁਸੈਨ ਦੋਨੋਂ ਜੰਨਤਾਂ ਸਜਾਉਣਗੇ।
ਹਸਨ ਤੇ ਹੁਸੈਨ ਦੋਨੋਂ ਜੰਨਤਾਂ ਸਜਾਉਣਗੇ। ਹਸਨ ਤੇ ਹੁਸੈਨ ਦੋਨੋਂ ਜੰਨਤਾਂ ਸਜਾਉਣਗੇ।
ਹਸਨ ਤੇ ਹੁਸੈਨ ਦੋਨੋਂ ਜੰਨਤਾਂ ਜੰਨਤਾਂ ਸਜਾਉਣਗੇ।
ਹਸਨ ਤੇ ਹੁਸੈਨ ਦੋਨੋਂ ਜੰਨਤਾਂ ਸਜਾਉਣਗੇ।
ਬਖਸ਼ਿਸ਼ਾਂ ਦੀ ਪਰਚੀ ਤੇ ਮੋਹਰਾਂ ਅਲੀ ਲਾਉਣਗੇ।
ਬਖਸ਼ਿਸ਼ਾਂ ਦੀ ਪਰਚੀ ਤੇ ਮੋਹਰਾਂ ਅਲੀ ਲਾਉਣਗੇ।
ਬਖਸ਼ਾ ਜੀ ਨੇ ਬਖਸ਼ਣਾ,
ਬਖਸ਼ਾ ਜੀ ਨੇ ਬਖਸ਼ਣਾ, ਬਖਸ਼ਾ ਜੀ ਨੇ ਬਖਸ਼ਣਾ।
ਯਾਰ ਰੱਬ ਫਰਮਾਏਗਾ,
ਵੇ ਅਲੀ ਅਲੀ ਹੁੰਦੀ ਰਹਿਣੀ ਏ ਸੋਹਣਿਆ, ਵੇ ਅਲੀ ਅਲੀ ਹੁੰਦੀ ਰਹਿਣੀ ਏ, ਅਲੀ ਹੁੰਦੀ ਰਹਿਣੀ ਏ।
ਚਲੋ ਜੀ, ਕਿਸੇ ਦੀ ਕਿਸੇ ਦੇ ਨਾਲ,
ਕਿਸੇ ਦੀ ਕਿਸੇ ਦੇ ਨਾਲ, ਕਿਸੇ ਦੀ ਕਿਸੇ ਦੇ ਨਾਲ, ਕਿਸੇ ਦੀ ਕਿਸੇ ਦੇ ਨਾਲ,
ਕਿਸੇ ਦੀ ਕਿਸੇ ਦੇ ਨਾਲ, ਕਿਸੇ ਦੀ ਕਿਸੇ ਦੇ ਨਾਲ,
ਕਿਸੇ ਦੀ ਕਿਸੇ ਦੇ ਨਾਲ, ਕਿਸੇ ਦੀ ਕਿਸੇ ਦੇ ਨਾਲ।
ਸਾਡੀ ਮੌਲਾ ਅਲੀ ਨਾਲ ਗੱਲ ਏ,
ਸਾਡੀ ਮੌਲਾ ਅਲੀ ਨਾਲ ਗੱਲ ਏ,
ਸਾਡੀ ਮੌਲਾ ਅਲੀ ਨਾਲ ਗੱਲ।
ਦੇਵਾਂ ਮੈਂ ਤੈਨੂੰ ਸਮਝਾ ਦੇਵਾਂ।
ਜੋ ਜੋ ਰਾਤ ਮੈਂ ਰਾਤ ਜੋ।
ਜੋਰਾ
ਤੈਨੂੰ ਸਮਝਾ ਦੇਵਾਂ ਮੈਂ ਤੈਨੂੰ, ਤੇਰੇ ਨਾਲ ਲਾਈ ਸਾਰਾ ਜੱਗ ਛੱਡਿਆ।
ਅਸਾਂ ਤੇਰੇ ਨਾਲ ਲਾਈ ਸਾਰਾ ਜੱਗ ਛੱਡਿਆ।
ਅਸਾਂ ਤੇਰੇ ਨਾਲ ਲਾਈ ਸਾਰਾ ਜੱਗ ਛੱਡਿਆ।
ਗੱਲ ਤੇਰੇ ਤੇ ਮੁਕਾਈ, ਅਲੀ ਨਾਲ ਗੱਲ ਏ
ਗੱਲ ਤੇਰੇ ਤੇ ਮੁਕਾਈ। ਸਾਡੀ, ਮੌਲਾ ਅਲੀ ਨਾਲ ਗੱਲ। ਰਾਂਝਣਾ ਲੱਗੀਆਂ ਦੋਰੋ ਦੋਰੀ।
ਵੇ ਮੈਂ ਆਪ ਨ ਲਾਈਆਂ ਵੇ ਸੋਹਣਿਆ ਲੱਗਦਿਆਂ ਦੋਰੋ ਦੋਰੀ।
ਮੈਂ ਆਪ ਨ ਲਾਈਆਂ ਵੇ ਰਾਂਝਣਾ ਲੱਗੀਆਂ ਦੋਰੋ ਦੋਰੀ।
ਉਹ ਨੈਣ ਨੈਣਾਂ ਦੇ ਖੜੇ ਸਵਾਲੀ ਹੱਥ ਵਿੱਚ ਕਾਸਾ ਫੜ ਕੇ।
ਨੈਣ ਨੈਣਾਂ ਦੇ ਖੜੇ।
ਇੱਕ ਮਿੰਟ, ਇੱਕ ਮਿੰਟ, ਕਿਰਪਾ ਕਰਿਓ।
ਫੁੱਲਾਂ ਵਾਲੀ ਚਾਦਰ ਲਿਆਉਣਾ ਨੇ। ਹਾਂਜੀ, ਓਏ ਵਾਲੀ ਬਾਹਰ ਜਰਾ ਦੇ ਸਨੀ, ਉਹ ਫੁੱਲਾਂ ਵਾਲੀ ਚਾਦਰ ਪਾ ਲਈ।
ਟੋਪੀ ਨਹੀਂ ਰੱਖਣੀ ਭਾਜੀ? ਫੁੱਲਾਂ ਫੁੱਲ ਹੈਗੇ ਆ।
ਫੁੱਲ ਕਿੱਥੇ ਸੀ ਓਏ?
ਆ ਕਰੋ ਪੈਰਾਂ ਚੋਂ ਇੱਧਰ ਨੂੰ ਕਰੇ।
ਯਾਰੀ ਜਦੋਂ ਦੀ ਫਕੀਰਾ, ਯਾਰੀ ਜਦੋਂ ਦੀ ਫਕੀਰਾ, ਤੇਰੇ ਨਾਲ ਲਾਈ ਏ, ਤੇਰੇ ਕਦਮਾਂ ਚੋਂ ਮਿਲੀ ਸਾਨੂੰ ਬਾਦਸ਼ਾਹੀ ਏ। ਯਾਰੀ ਜਦੋਂ ਦੀ ਫਕੀਰਾ, ਯਾਰੀ ਜਦੋਂ ਦੀ ਫਕੀਰਾ, ਯਾਰੀ। ਮੈਂ ਧੰਨਵਾਦੀ ਹਾਂ ਜੀ ਤੁਹਾਡੇ ਤੋਂ।
ਜਿਹੜਾ ਬਾਬਾ ਜੀ ਦਾ ਮੇਲਾ ਮਨਾਇਆ ਜਾ ਰਿਹਾ ਜੀ, ਉਸ ਬਾਰੇ 'ਚ।
ਦੇਖੋ ਜੀ, ਇਹ ਮੇਲਾ ਪਿੰਡ ਚੰਦੂ ਨੰਗਲ, ਨੇੜੇ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ, ਹਜ਼ਰਤ ਸ਼ਾਹ ਜਲਾਲ ਅਲੀ ਪੀਰ ਜੀ ਦੇ ਇਸ ਮੁਕੱਦਸ ਦਰਬਾਰ ਦੇ ਉੱਤੇ ਜੋ ਅੱਜ ਸਾਲਾਨਾ ਮੇਲਾ ਉਰਸ ਉਹਨਾਂ ਦਾ ਮਨਾਇਆ ਜਾ ਰਿਹਾ, ਤੇ ਸੰਗਤਾਂ ਦੇਖੋ ਦੂਰ ਦੁਰਾਡੇ ਤੋਂ ਬੜੇ ਹੁੰਮ ਹੁਮਾ ਕੇ ਇੱਥੇ ਪਹੁੰਚੀਆਂ ਨੇ। ਤੇ ਸਾਈਂ ਰਾਮੇ ਸ਼ਾਹ ਜੀ ਲੁਧਿਆਣੀ ਸ਼ਰੀਫ ਵਾਲੇ ਜਿਹੜੇ, ਉਹ ਵੀ ਸਾਨੂੰ ਆਸ਼ੀਰਵਾਦ ਦੇਣ ਵਾਸਤੇ ਅੱਜ ਇੱਥੇ ਪਹੁੰਚੇ ਨੇ। ਤੇ ਮੈਂ ਸੰਗਤਾਂ ਨੂੰ ਬੜੀ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਸਾਰਿਆਂ ਦਾ ਜੀ ਆਇਆਂ ਕਰਦਾ ਤੇ ਮਾਲਕ ਸਭ ਦੀਆਂ ਜਿਹੜੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ।
ਜੋ ਮੇਲਾ ਮਨਾਇਆ ਜਾ ਰਿਹਾ ਜੀ, ਕਿਹੜੇ ਕਿਹੜੇ ਕਵਾਲ ਪਹੁੰਚੇ ਜੀ, ਉਸ ਬਾਰੇ ਜੀ?
ਇਹ ਜੀ ਧੰਨ ਧੰਨ ਹਜ਼ਰਤ ਸ਼ਾਹ ਜਲਾਲ ਅਲੀ ਸਰਕਾਰ ਦੀ ਜਗ੍ਹਾ ਤੇ ਆਪਣੇ ਪਿੰਡ ਚੰਦੂ ਨੰਗਲ ਵਿਖੇ ਕੱਲ੍ਹ ਅਠਾਰਾਂ ਤਰੀਕ ਨੂੰ ਝੰਡਾ ਸਾਡਾ ਚੜ੍ਹਿਆ ਸੀ ਦਰਬਾਰ ਤੇ, ਅਤੇ ਮਲਕੀਤ ਕਾਦਰੀ ਜੀ ਕਵਾਲ ਰਾਤ ਨੂੰ ਲੋਕਾਂ ਨੂੰ, ਸੰਗਤਾਂ ਨੂੰ ਨਿਹਾਲ ਕਰਕੇ ਗਏ ਨੇ। ਅੱਜ ਸਾਈਂ ਰਾਮੇ ਸ਼ਾਹ ਜੀ ਲੁਧਿਆਣੀ ਸ਼ਰੀਫ ਤੋਂ, ਦਸੂਹੇ ਤੋਂ ਆਏ ਨੇ ਸਾਨੂੰ ਆਸ਼ੀਰਵਾਦ ਦੇਣ ਵਾਸਤੇ। ਬਾਕੀ ਇਹ ਹੈ ਵੀ ਅ, ਸਾਰੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਜਿੰਨਾ ਵੀ ਕਿਸੇ ਦਾ ਤਿਲ ਫੁੱਲ ਕਰਕੇ ਉਹਨਾਂ ਦਾ ਉਰਸ ਮਨਾਇਆ ਜਾ ਰਿਹਾ। ਹੁਣ ਵੀ ਪ੍ਰੇਮ ਕੁਮਾਰ ਪਾਰਟੀ ਜਿਹੜੀ ਹੈ, ਉਹਨਾਂ ਨੇ ਬਹੁਤ ਵਧੀਆ ਕਵਾਲੀਆਂ ਗਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਹੈ। ਬਾਕੀ ਵਸਣ ਪਰਿਵਾਰ ਵੱਲੋਂ ਅਤੇ ਸਮੂਹ ਇਲਾਕੇ ਦੀ ਨਗਰ ਪਰਿਵਾਰ ਵੱਲੋਂ ਇਹ ਲੰਗਰ ਵੀ ਜਿਹੜਾ ਵਾ ਉਹਨਾਂ ਦੇ ਅਟੁੱਟ ਵਰਤ ਰਿਹਾ ਹੈ ਤੇ ਸੰਗਤਾਂ ਬਹੁਤ ਪਿਆਰ ਨਾਲ ਛਕ ਰਹੀਆਂ ਨੇ। ਜੈ ਸਾਈਆਂ ਦੀ, ਜੈ ਮਸਤਾਂ।